ਸੋ ਸੰਗਤਾਂ ਜਿਹੜੀਆਂ ਨੇ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ, ਸੇਵਾ ਕਰਨ ਡਈਆਂ ਨੇ ਗੁਰੂ ਮਹਾਰਾਜ ਦੇ ਘਰੇ। ਤੁਸੀਂ ਦੇਖੋ, ਮਹਾਰਾਜ ਦੀ ਸਵਾਰੀ ਜਿਹੜੀ ਉਹ ਪਹੁੰਚ ਚੁੱਕੀ ਏ ਤੇ ਇੱਧਰ ਗੁਰਦੁਆਰਾ ਸਾਹਿਬ ਦੇ ਗੇਟ ਦੇ ਅੱਗੇ ਸਾਰੀਆਂ ਜਿਹੜੀਆਂ ਸੰਗਤਾਂ ਨੇ ਉਹ ਸੇਵਾ ਨਿਭਾਉਣ ਡਈਆਂ ਨੇ। ਤੇ ਜੋ ਵੀ ਸ਼ਰਧਾ ਭਾਵਨਾ ਹੈਗੀ ਏ ਸੰਗਤਾਂ ਦੀ, ਉਸੇ ਹਿਸਾਬ ਨਾਲ ਉਹਨਾਂ ਨੇ ਇੰਤਜ਼ਾਮ ਕੀਤੇ ਨੇ। ਸਮੁੱਚੀ ਸੰਗਤ ਜਿਹੜੀ ਏ ਉਹ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਡਏ ਨੇ, ਮੱਥਾ ਟੇਕਦੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਯਾਦ ਵਿੱਚ ਦੇਖੋ ਇਕੱਠ, ਭੀਰਾ ਪਲੀਆ ਸੰਗਤ ਜਿਹੜੀ ਏ ਸਾਰੀ ਇੱਥੇ ਪਹੁੰਚੀ ਏ। ਜਿੰਨਾ ਕੁ ਕੋਈ ਕਰ ਸਕਦਾ ਉਸ ਤਰੀਕੇ ਦੇ ਨਾਲ ਹੀ ਸੇਵਾ ਨਿਭਾ ਰਿਹਾ, ਜਿੰਨੇ ਜੋਗਾ ਕੋਈ ਹੈਗਾ। ਮੁਸਲਮਾਨ ਵੀਰਾਂ ਨੇ ਬੜੀ ਸੇਵਾ ਨਿਭਾਈ ਐ ਇਸ ਇਲਾਕੇ ਦੇ ਵਿੱਚ। ਇਸ ਟਾਈਮ 1:30 ਵੱਜੇ ਨੇ ਦੁਪਹਿਰ ਦੇ। ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਡਏ ਆ, ਸਾਰੀਆਂ ਸੰਗਤਾਂ ਮੱਥਾ ਟੇਕਣ ਡਈਆਂ, ਦੇਖੋ। ਬਹੁਤ ਹੀ ਜ਼ਿਆਦਾ ਵਧੀਆ। ਛੋਟੇ ਛੋਟੇ ਬੱਚੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਨੇ। ਛੋਟੇ ਛੋਟੇ ਬੱਚਿਆਂ ਨੂੰ ਲੋਕੀ ਆਪਣਿਆਂ ਨੂੰ ਲੈ ਕੇ ਆਏ ਗੁਰੂ ਸਾਹਿਬ ਦੀ ਯਾਦ ਵਿੱਚ।